ਜੰਮੂ-ਕਸ਼ਮੀਰ ਦੇ ਕੁਲਗਾਮ ਜ਼ਿਲ੍ਹੇ ਦੇ ਅਖਲ ਜੰਗਲ 'ਚ ਅੱਤਵਾਦੀਆਂ ਦੇ ਨਾਲ ਹੋਏ ਮੁਕਾਬਲੇ 'ਚ Punjab ਦੇ ਦੋ ਜਵਾਨ ਸ਼ਹੀਦ ਹੋ ਗਏ। ਫਤਿਹਗੜ੍ਹ ਸਾਹਿਬ ਦੇ ਪਿੰਡ ਬਦੀਨਪੁਰ ਦੇ ਛੱਬੀ ਸਾਲਾ ਸਿਪਾਹੀ ਹਰਮਿੰਦਰ ਸਿੰਘ ਅਤੇ ਖੰਨਾ ਦੇ ਪਿੰਡ ਮਨੂਪੁਰ ਦੇ ਅਠਾਈ ਸਾਲਾ ਲਾਂਸ ਨਾਇਕ ਪ੍ਰਿਤਪਾਲ ਸਿੰਘ ਨੇ ਦੇਸ਼ ਦੇ ਲਈ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਰੱਖੜੀ ਤੋਂ ਠੀਕ ਪਹਿਲਾਂ ਆਈ ਇਸ ਖਬਰ ਨੇ ਦੋਵਾਂ ਪਰਿਵਾਰਾਂ ਦੇ ਵਿੱਚ ਸੋਗ ਦਾ ਮਾਹੌਲ ਪੈਦਾ ਕਰ ਦਿੱਤਾ। ਪ੍ਰਿਤਪਾਲ ਸਿੰਘ ਦੇ ਵਿਆਹ ਨੂੰ ਸਿਰਫ ਗਿਆਰਾਂ ਮਹੀਨੇ ਹੋਏ ਸਨ। ਇਸ ਦੇ ਨਾਲ ਹੀ ਹਰਮਿੰਦਰ ਸਿੰਘ ਦੀ ਮਾਂ ਅਤੇ ਭੈਣਾਂ ਉਸ ਦੀ ਸੁਰੱਖਿਅਤ ਵਾਪਸੀ ਦੀ ਉਡੀਕ ਕਰ ਰਹੀਆਂ ਸੀ।
ਤੁਹਾਡਾ?
ਮੇਰਾ ਨਾਮ ਦਰਸ਼ਨ ਸਿੰਘ ਹੈ ਜੀ। ਇਹ ਹਰਮਿੰਦਰ ਸਿੰਘ ਮੇਰਾ ਭਤੀਜਾ ਸੀਗਾ, ਛੋਟੇ ਛੋਟੇ ਭਰਾ ਦਾ ਲੜਕਾ।
ਕਿੰਨੀ ਉਮਰ ਸੀ ਉਹਦੀ?
ਇਹਦੀ ਛੱਬੀ ਸਾਲ ਦੀ ਇਹਦੀ ਉਮਰ ਸੀਗੀ। ਦੋ ਸਾਲ ਹੌਲਦਾਰ ਸੀਗਾ, ਰਿਟਾਇਰਮੈਂਟ ਤੇ ਦੋ ਸਾਲ ਰਹਿ ਗਏ ਸੀ ਇਹਦੇ।
ਤੇ
ਕੁਛ ਦਿਨ ਪਹਿਲਾਂ ਹੀ, ਦੋ ਮਹੀਨਾ ਕੁ ਪਹਿਲਾਂ ਹੀ ਘਰੋਂ ਗਿਆ ਮਕਾਨ ਦੀ ਤੇ ਨੇ ਪਾ ਰਿਹਾ ਸੀਗਾ, ਹਫ਼ਤੇ ਬਾਅਦ ਛੁੱਟੀ ਆਣਾ ਸੀਗਾ ਇਹਨੇ।
ਤੇ ਤੁਹਾਨੂੰ ਕਦੋਂ ਇਨਫੋਰਮੇਸ਼ਨ ਮਿਲੀ ਤੇ ਕਿੱਦਾਂ?
ਤੇ ਅੱਜ ਸਵੇਰੇ ਪਤਾ ਲੱਗਿਆ ਜੀ, ਇਹਨਾਂ ਦੇ ਫੌਜ ਚੋਂ ਆਇਆ ਸੀ ਫੋਨ। ਕੱਲ ਸਾਨੂੰ ਬੱਚਾ ਵਾਰ-ਵਾਰ ਫੋਨ ਕਰਦਾ ਰਿਹਾ ਵੀ ਅਸੀਂ ਘਿਰੇ ਹੋਏ ਆ, ਵੀਡੀਓ ਕਾਲ ਕਰਦਾ ਰਿਹਾ ਬਈ ਸਾਡੇ ਅਸੀਂ ਪਿਛਲੇ ਪੰਜ ਦਿਨ ਤੋਂ ਘਿਰੇ ਹੋਏ ਆ, ਆਲਾ ਦੁਆਲਾ ਤੇ ਬਹੁਤ ਬੁਰੀ ਤਰ੍ਹਾਂ ਵੀ ਫਾਇਰਿੰਗ ਹੋ ਰਹੀ ਹੈ। ਬਹੁਤ ਫਾਇਰਿੰਗ ਨੇ ਵੀਡੀਓ ਕਾਲ ਵੀ ਉਹਨੇ ਬੱਚੇ ਨੇ ਭੇਜੀ ਤੇ ਮਾਂ ਨੂੰ ਕਿਹਾ ਵੀ ਕੋਈ ਮੇਰੇ ਨਾਲ ਗੱਲਬਾਤ ਕਰਨੀ ਆ ਕਰ ਲੈ। ਹੱਸ ਰਿਹਾ ਸੀਗਾ ਵੀ ਭੈ ਉਹਦੇ ਮਨ ਤੇ ਬਿਲਕੁਲ ਨਹੀਂ ਸੀਗੀ। ਉਹਨੂੰ ਪਤਾ ਸੀ ਵੀ ਅਸੀਂ ਸ਼ਹੀਦ ਹੋ ਜਾਣਾ, ਬਈ ਅਸੀਂ ਚਾਰ ਚੁਫੇਰਿਓਂ ਘਿਰ ਚੁੱਕੇ ਆ। ਤੇ ਰਾਤ ਕਰੇ ਗਿਆਰਾਂ ਵਜੇ, ਦਸ ਗਿਆਰਾਂ ਵਜੇ ਸੁਣੇ, ਰਾਤ ਨੂੰ ਉਹਨਾਂ ਨੇ ਗ੍ਰਨੇਡ ਮਾਰ ਕੇ ਇਹ ਤਿੰਨ ਚਾਰ ਬੰਦੇ ਸੀ ਨੇ ਜਿਹੜੇ ਸ਼ਹੀਦ ਹੋਏ ਨੇ, ਕੁਛ ਫੱਟੜ ਹੋਏ ਨੇ। ਇੱਕ ਮਾਨੂਪੁਰ ਦਾ ਬੱਚਾ ਸੀਗਾ, ਇਹਦਾ ਦੋਸਤ ਸੀਗਾ, ਉਹ ਵਿਆਹਿਆ ਹੋਇਆ ਸੀ ਮੁੰਡਾ, ਛੇ ਮਹੀਨੇ ਪਹਿਲੇ ਵਿਆਹ ਹੋਇਆ ਉਹਦਾ। ਤੇ ਇਹਦੀ ਛੁੱਟੀ ਮਨਜ਼ੂਰ ਹੋਈ ਹੋਈ ਸੀ, ਹਫ਼ਤੇ ਤੱਕ ਇਹਨੇ ਛੁੱਟੀ ਆ ਜਾਣਾ ਸੀਗਾ।
ਫੈਮਿਲੀ ਤਾਂ ਜੀ ਬਹੁਤ ਗਰੀਬ ਪਰਿਵਾਰ ਚੋਂ ਅਸੀਂ ਵੀ, ਚਲੋ ਇਹ ਵੀ ਬਹੁਤ ਗਰੀਬ ਪਰਿਵਾਰ ਚੋਂ ਤੇ ਉੱਠੇ ਆ, ਮਿਹਨਤ ਕਰੀ, ਮਿਹਨਤ ਕਰਕੇ ਆਪਣਾ ਆਰਮੀ 'ਚ ਸਿਲੈਕਟ ਹੋਇਆ। ਪੜ੍ਹਦੇ ਟਾਈਮ ਵੀ ਵਿਚਾਰਾ ਦਿਹਾੜੀ ਜੋਤਾ ਕਰਦਾ ਰਿਹਾ। ਪਰ ਜਿੱਦਾਂ ਇਹ ਦੱਸ ਰਹੇ ਨੇ ਵੀ ਪੰਜ ਦਿਨਾਂ ਦੇ ਵਿੱਚ ਤੋਂ ਘਿਰੇ ਹੋਏ ਸੀ, ਮਗਰੋਂ ਕੋਈ ਕੀਤਾ ਨਹੀਂ ਪ੍ਰਸ਼ਾਸਨ ਨੇ, ਇਹ ਬਹੁਤ ਨਲਾਇਕੀ ਦੀ ਗੱਲ ਹੈ ਜੀ।
ਤੇ ਹੁਣ ਪਰਿਵਾਰ ਦੇ ਵਿੱਚ ਗੁਜ਼ਾਰੇ ਲਈ ਕੌਣ ਹੈ?
ਗੁਜ਼ਾਰੇ ਲਈ ਤਾਂ ਕੋਈ ਨਹੀਂ ਰਿਹਾ ਜੀ। ਇਹਨਾਂ ਦਾ ਜਿਹੜਾ ਡੈਡੀ ਸੀ ਉਹ ਵੀ ਅਪਸੈਟ ਹੈ, ਛੋਟੀ ਸਿਸਟਰ ਹੈ ਇੱਕ ਇਹਦੀ, ਉਹ ਵੀ ਮੈਂਟਲੀ ਅਪਸੈਟ ਹੈ, ਇਕੱਲੀ ਮਾਤਾ ਰਹਿ ਗਈ, ਮਾਤਾ ਕੀ ਕਰੂਗੀ ਜੀ ਹੁਣ? ਗੁਜ਼ਾਰਾ ਬਹੁਤ ਔਖਾ ਹੋ ਗਿਆ, ਇੱਕ ਇਹਦੇ ਸਿਰ ਤੇ ਇੱਕ ਪਰਿਵਾਰ ਚੱਲਦਾ ਸੀ।
ਪੰਜ ਵਜੇ ਕਹਲੋ ਜੀ ਮੈਂ ਫੋਨ ਕਰਿਆ ਉਹਨੂੰ, ਮੈਂ ਆਪਦੇ ਬੇਟੇ ਨੂੰ ਕਹਿੰਦਾ ਮੈਂ ਜੀ ਬਹੁਤ ਔਖੇ ਥਾਂ ਫਸਿਆ ਹੋਇਆ ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਸਾਨੂੰ ਅੱਜ ਸੱਤ ਦਿਨ ਹੋ ਗਏ ਫਸਿਆਂ ਨੂੰ, ਵੀ ਕੋਈ ਪਤਾ ਨਹੀਂ ਵੀ ਕਿਹੜੇ ਵੇਲੇ ਗੋਲੀ ਵੱਜ ਜਾਵੇ। ਮੰਮੀ ਕਹਿੰਦਾ ਮੀਂਹ ਆਉਣ ਨੂੰ ਤਿਆਰ ਆ, ਜਿਹੜਾ ਰਾਸ਼ਨ ਆ ਉਹ ਅਸੀਂ ਢੱਕ ਰਹੇ ਹਾਂ, ਬਾਕੀ ਸਾਡਾ ਕੱਪੜਾ ਲੀੜਾ ਦਾ ਭੇਜਣਾ ਹੀ ਭੇਜਣਾ ਹੈ।
ਵੀ ਆਹ ਗੱਲਾਂ ਬਾਤਾਂ ਹੋਈਆਂ ਨੇ ਮਹਾਰਾਜ ਜੀ। ਸਵੇਰੋਂ ਵੀ ਉਹਨੇ ਮੇਰੇ ਨਾਲ ਗੱਲ ਕੀਤੀ, ਸ਼ਾਮ ਨੂੰ ਮੈਂ ਆਪਣੇ ਬੇਟੇ ਨਾਲ ਆਪ ਗੱਲ ਕਰੀ ਤੀ। ਹਾਂ ਪੁੱਤ, ਠੀਕ ਠਾਕ ਆ? ਕਹਿੰਦਾ ਹਾਂ ਮੰਮੀ ਜੀ, ਠੀਕ ਠਾਕ ਆ, ਬੱਦਲ ਬਹੁਤ ਆ ਰਹੇ ਆ, ਸਾਡਾ ਰਾਸ਼ਨ ਭਿੱਜ ਰਿਹਾ, ਵੀ ਸਾਨੂੰ ਸੱਤ ਦਿਨ ਹੋ ਗਿਆ ਘੇਰੇ 'ਚ ਪਾਇਆ ਨੂੰ ਅੱਤਵਾਦੀਆਂ ਨੇ, ਵੀ ਅਸੀਂ ਅਜੇ ਨਿਕਲ ਨਹੀਂ ਰਹੇ।
ਉਹਦੀ ਸ- ਵਿਆਹ ਬਾਰੇ ਕੀ, ਨੌਜਵਾਨ ਮੁ- ਮੁੰਡਾ ਸੀਗਾ ਤਾਂ ਉਹਦੇ ਵਿਆਹ ਬਾਰੇ ਕੀ ਸੁਪਨੇ ਸੀ ਤੁਹਾਡੇ?
ਨੌਜਵਾਨ ਤੀ ਜੀ, ਨੌਜਵਾਨ ਤੀ ਜੀ ਥਾਂ ਲਿਆ ਤੀ, ਹੁਣ ਪਿਛਲੀ ਵਾਰ ਨਿਉਆਂ ਭਰ ਗਿਆ ਤੀ, ਨਿਉਆਂ ਭਰ ਗਿਆ ਤੀ, ਹੁਣ ਆ ਕੇ ਛੱਤ ਪਾਉਣੀ ਤੀ।
ਉਹਨਾਂ ਨੇ ਥਾਂ ਲਿਆ ਤੀ ਵੀਰ ਜੀ ਹੁਣ ਕਹਿੰਦਾ ਸੀ ਆ ਕੇ ਹੁਣ ਮੈਂ ਵਿਆਹ ਕਰਾਊਂਗਾ।
ਅਸੀਂ ਪਹਿਲਾਂ ਮਿਸਤਰੀ ਲਾਉਣਾ ਤੀ ਉਹ ਤੋਂ ਆਉਣ ਤੋਂ ਪਹਿਲਾਂ, ਵੀ ਚੱਲ ਆ ਕੇ ਮਾੜਾ ਮੋਟਾ ਹੋਰ ਤਿਆਰੀ ਕਰ ਲੂਗਾ।